ਰਹਿ ਗਈ ਨਾ ਕਸਰ, ਤੇ ਉਹ ਸਾਰੀ ਉਮਰ ਚੱਲਦਾ ਰਹਿਣਾ ਕੰਮ। ਚੈੱਕ ਕਰਾ ਲਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਰ? ਹੋਰ ਠੀਕ ਹੋ? ਠੀਕ। ਠੀਕ ਹੈ, ਹੋਰ ਕੋਈ ਚੀਜ਼ ਚਾਹੀਦੀ ਹੋਵੇ? ਹੈਂ? ਘੱਟ ਹੈ, ਬਾਕੀ ਆ ਰਿਹਾ। ਠੀਕ। ਪਿੰਡ ਹੈ ਜਲਾਲਾਬਾਦ। ਕੀ ਹੋਇਆ? ਕਿੱਥੋਂ ਕਰਾਇਆ ਸੀ ਆਪਰੇਸ਼ਨ? ਪ੍ਰਾਈਵੇਟ ਹਸਪੀਟਲ। ਕਦੋਂ ਆਇਆ ਇੱਥੇ? ਠੀਕ ਹੋ ਰਿਹਾ ਇਲਾਜ?
ਫਿਰ ਹੋ ਗਈਆਂ ਜੀ।
ਅੱਛਾ, ਦੂਰੀ ਯਾਰ ਹੋ ਗਈਆਂ। ਅੱਛਾ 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 ਅੱਛਾ, ਇਹਦਾ ਫਿਰ ਧਿਆਨ ਰੱਖਣ ਵਾਲੀ ਚੀਜ਼ ਹੈ। ਡਾਕਟਰ ਸਾਹਿਬ, ਧਿਆਨ ਰੱਖਿਓ ਮੇਰੇ ਸਹੁਰੇ ਕੋਲ।
ਹਾਂਜੀ ਸਰ, ਹਾਂਜੀ।
ਠੀਕ, ਠੀਕ ਹੈ। ਕਿਹੜਾ ਪਿੰਡ ਹੈ?
ਕੋਟਕਪੂਰੇ।
ਕੋਟਕਪੂਰਾ। ਕਿੱਥੇ, ਕੀ ਹੋਇਆ?
ਆਈਫੋਨ ਕੇ ਫੀਚਰ ਹੈ ਜੀ,
ਅੱਛਾ।
ਇਨਫੈਕਸ਼ਨ ਹੋ ਗਿਆ ਹੈ।
ਨਾ ਕਰਿਆ ਕਰੋ ਯਾਰ।
ਨਹੀਂ ਹੁਣ
ਪ੍ਰੇਮ ਹੈ, ਕੀ ਨਾਂ ਤੇਰਾ? ਤੇਰੇ ਡੈਡੀ ਦਾ ਡੈਡੀ ਦਾ ਨਾਂ ਕੀ ਹੈ?
ਤਾਰਾ ਸਿੰਘ।
ਤਾਰਾ?
ਤਾਰਾ।
ਤਾਰਾ।
ਤਾਰਾ ਦਾ ਗੱਡੀਆਂ।
ਧਿਆਨ ਰੱਖੋ ਬੇਟਾ ਯਾਰ, ਨਾ ਕਰਿਆ। ਇਲਾਜ।
ਹਾਂਜੀ, ਅੱਜ।
ਅੱਜ ਆਏ ਹੋ? ਕੀ ਹੋਇਆ?
ਪੈਨਕ੍ਰੀਆਟਾਈਟਿਸ।
ਹੈਂ? ਲੜ ਪਏ? ਨਾ ਲੜਿਆ ਕਰੋ ਯਾਰ। ਜ਼ਿਆਦਾ ਤਾਂ ਨਹੀਂ ਵੱਜੀ? ਚਲੋ ਕੋਈ ਨਹੀਂ, ਠੀਕ ਹੋ ਗਿਆ। ਰਾਜੀ ਨਾਮ ਕਰ ਲਓ। ਅੱਛਾ, ਇਹ ਤਾਂ ਤਗੜੀ ਕਰਦੀ ਹੈ ਮਾਤਾ। ਚਲੋ ਸ਼ੁਕਰ ਹੈ, ਸ਼ੁਕਰ। Thank you doctor, ਧੰਨਵਾਦ ਤੁਹਾਡਾ। ਅੱਛਾ ਜੀ, ਜਿਹੜੀ ਕਿਹੜਾ ਕਿਹੜਾ ਗਰੁੱਪ ਹੈ? ਹੋ ਜੂਗਾ। ਫਿਰ ਇਹ ਵੀਰੇ ਵੀਰੇ ਚੰਗਾ ਹੈ?
ਹਾਂ, ਚੰਗਾ, ਵਾਧੂ ਚੰਗਾ ਹੈ।
ਬਾਹਲੀਆਂ ਦਵਾਈਆਂ ਤਾਂ ਨਹੀਂ ਲੈਂਦਾ ਡਾਕਟਰ? ਦਵਾਈਆਂ ਲੈ ਲੈਂਦੇ ਬਾਹਲੀਆਂ।
ਨਹੀਂ, ਚੰਗਾ ਮੇਰੇ ਭਾਣਾ ਚੰਗਾ।
ਅੱਛਾ।
ਹਾਂ, ਚੰਗਾ ਇਹ ਵਿਚਾਰਾ। ਮੈਂ ਤਾਂ ਕਹਿੰਦੀ ਰੱਬ ਮੇਰੀ ਉਮਰ ਵੀ ਇਹਨੂੰ ਹਾਂ।
ਉਹ ਤੇਰਾ ਭਲਾ ਜੀ। ਠੀਕ ਹੈ।
ਨਹੀਂ, ਆਹ ਲੱਤਾਂ ਦੀ ਪ੍ਰੋਬਲਮ ਹੈ।
ਅੱਛਾ, ਤੇ ਇਲਾਜ ਠੀਕ ਹੋ ਰਿਹਾ?
ਨਾ, ਠੀਕ ਹੁੰਦਾ ਪਿਆ।
ਸ਼ੁਕਰ ਸ਼ੁਕਰ। ਕਿਹੜਾ ਪਿੰਡ ਹੈ? ਡੋਗਰ ਬਸਤੀ। ਕੌਣ ਦਾਖਲ ਹੈ ਇੱਥੇ? ਤੂੰ ਲੱਗਦੀ ਤਾਂ ਨਹੀਂ ਦਾਖਲ, ਤੂੰ ਤਾਂ ਠੀਕ ਲੱਗਦੀ ਹੈ ਨਾ, ਤੂੰ ਚੰਗੀ ਭਲੀ ਲੱਗਦੀ ਤੂੰ ਤਾਂ। ਅੱਛਾ ਅੱਛਾ, ਦਵਾਈ ਲੱਗਦੀ। ਅੱਛਾ, ਹਾਂ, ਤੂੰ ਤਾਂ ਠੀਕ ਹੋ ਚੱਲੀ ਹੈ। ਸ਼ੁਕਰ ਸ਼ੁਕਰ। ਕਿਹੜਾ ਪਿੰਡ ਹੈ ਬੀਬੀ? ਸੈਜੇ ਕੇ। ਕਦੋਂ ਦਾਖਲ ਹੋਏ ਸੀ ਇੱਥੇ? ਅੱਛਾ ਹੈ, ਠੀਕ ਇਲਾਜ ਠੀਕ ਹੋ ਰਿਹਾ, ਪੁੱਛ ਕੇ ਠੀਕ ਹੋ ਰਹੀ ਹੈ। ਚਲੋ ਸ਼ੁਕਰ ਜੀ। ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਹੈ ਭੈਣ ਜੀ ਤੁਹਾਡਾ? ਹੈ ਖਾਨ ਬੰਦ ਮੋਗੇ ਕੋਲੇ। ਐਮ ਐਲ ਏ ਸਾਹਿਬ ਸਾਡੇ ਤੁਹਾਡੇ ਪਿੰਡ ਦੇ ਸੀਗੇ, ਗੁਰਦੇਵ ਸਿੰਘ ਪਿਛਲੀ ਵਾਰੀ। ਤੇ ਕਿਵੇਂ ਮਾਤਾ, ਕਿੰਨੀ ਦੇਰ ਤੋਂ ਇੱਥੇ ਆਏ ਹੋ ਤੁਸੀਂ? ਕਦੋਂ ਆਏ ਆ? ਹੈ ਕੱਲ ਦਾਖਲ ਹੋਏ ਆ। ਠੀਕ ਹੋ ਰਿਹਾ ਇਲਾਜ? ਚਲੋ ਫਿਰ ਤਾਂ ਠੀਕ ਹੈ। ਚਲੋ, ਕਿੰਨੀ ਦੇਰ ਹੋ ਗਈ ਇਲਾਜ ਚੱਲਦੇ ਨੂੰ? ਅੱਛਾ, ਠੀਕ ਹੋ ਰਿਹਾ ਇਲਾਜ? ਬਿਲਕੁਲ ਠੀਕ ਹੈ। ਵੈਰੀ ਹਾਂ ਬਹਿਣਾ ਕਿਵੇਂ ਹੈ? ਪਹਿਲਾਂ ਵੀ ਆਏ ਸੀ ਇੱਥੇ ਕਿ ਹੋਏ ਸਾਲ ਹੋ ਗਿਆ। ਠੀਕ ਚੱਲ ਰਿਹਾ ਇਲਾਜ? ਕੋਈ ਤਕਲੀਫ ਤਾਂ ਨਹੀਂ? ਕੋਈ ਸਾਡੇ ਕਰਨ ਵਾਲਾ ਕੰਮ ਜੇ ਇੱਥੋਂ ਠੀਕ ਕਰਨਾ ਹੋਵੇ? ਠੀਕ ਹੈ। ਕਿਵੇਂ ਇਲਾਜ ਕਿਵੇਂ ਹੈ? ਠੀਕ ਹੋ ਰਿਹਾ ਇਲਾਜ? ਬਿਮਾਰ ਕੌਣ ਹੈ? ਮੈਨੂੰ ਲੱਗਦਾ ਤਾਂ ਨਹੀਂ ਕਿ ਪਤਾ ਹੈਂ। ਬਸ ਠੀਕ ਹੈ, ਬਹੁਤ ਕਿਰਪਾ, ਬਹੁਤ ਕਿਰਪਾ। ਕਦੋਂ ਦਾ ਦਾਖਲ ਕਦੋਂ ਹੋਏ ਇੱਥੇ? ਅੱਜ ਹੀ ਹੋਏ। ਠੀਕ ਹੈ, ਬੜੇ ਵਾਲੇ ਭੇਜ। ਚਲੋ ਠੀਕ ਹੈ, ਤੇ ਠੀਕ ਹੋ ਚੱਲਦਾ ਇਲਾਜ? ਠੀਕ ਹੋ ਰਿਹਾ? ਇੱਥੇ ਕੋਈ ਤਕਲੀਫ ਤਾਂ ਨਹੀਂ ਹਸਪਤਾਲ 'ਚ? ਸ਼ੁਕਰ। ਹਾਂ, ਕੀ ਗੱਲ ਹੋ ਗਈ? ਅੱਛਾ, ਹੁਣ ਫਰਕ ਹੈ? ਕਦੋਂ ਆਏ? ਹਾਂ, ਉਹ ਪੈ ਗਿਆ ਫਰਕ? ਠੀਕ। ਮੈਨੂੰ ਦੱਸੀ ਜੇ ਕੋਈ ਹੋਰ ਲੋੜ ਹੋਈ ਤਾਂ, ਸੰਗਣਾ ਨਹੀਂ। ਅੱਛਾ, ਦੰਦ ਕਦੋਂ ਦੇ ਇੱਥੇ ਹੋ ਰਹੇ ਇਲਾਜ ਨੂੰ? ਠੀਕ ਹੋ ਰਿਹਾ ਇਲਾਜ? ਕੋਈ ਤਕਲੀਫ ਤਾਂ ਨਹੀਂ? ਸ਼ੁਕਰ। ਮੈਂ ਅੱਜ ਕਾਫੀ ਵਾਰਡਾਂ ਦਾ ਦੌਰਾ ਕੀਤਾ, ਕੈਂਸਰ ਵਾਰਡ ਦਾ ਖਾਸ ਕਰਕੇ ਦੌਰਾ ਕੀਤਾ। ਉੱਥੇ ਏਸੀ ਲਵਾਏ ਸੀ ਨਵੇਂ ਆਪਾਂ, ਔਰ ਮੈਂ ਦੇਖਿਆ ਸੀ ਵੀ ਉਹਦੀ ਕੋਈ ਹੋਰ ਕੋਈ ਸਰਵਿਸ ਵਗੈਰਾ ਦੀ ਲੋੜ ਤਾਂ ਨਹੀਂ, ਉਹ ਚੈੱਕ ਕੀਤਾ। ਪੇਸ਼ੈਂਟਸ ਨੂੰ ਮਿਲੇ ਜਿਨ੍ਹਾਂ ਨੇ ਤਸੱਲੀ ਪ੍ਰਗਟਾਈ ਵੀ ਇੱਥੇ ਬਹੁਤ ਵਧੀਆ ਅ, ਇਲਾਜ ਹੋ ਰਿਹਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫ਼ਰੀਦਕੋਟ। ਮੈਂ ਪ੍ਰਿੰਸੀਪਲ ਸਾਹਿਬ ਦਾ, ਮੈਡਮ ਹੋਰਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹੈ। ਇਹ ਪੇਸ਼ੈਂਟ ਦਾ ਪੂਰਾ ਖਿਆਲ ਰੱਖ ਰਹੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਅ, ਇੱਥੇ ਐਮਰਜੈਂਸੀ ਤੇ ਇੱਕ ਜਿਹੜੀ ਸੀਆਰ ਆਫਿਸ ਵਾਲਾ ਇੱਕ ਕਾਊਂਟਰ ਨਵਾਂ ਖੋਲ੍ਹਤਾ ਗਿਆ, ਤਾਂ ਕਿ ਉੱਥੇ ਦਾ ਰਸ਼ ਹੋਣ ਕਾਰਨ ਸਾਡੇ ਪੇਸ਼ੈਂਟ ਨੂੰ, ਉਹਨਾਂ ਦੇ ਅਟੈਂਡੈਂਟਸ ਨੂੰ ਅ, ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ ਸੀ ਔਰ ਇਲਾਜ ਸ਼ੁਰੂ ਨਹੀਂ ਹੁੰਦਾ ਸੀ। ਸੋ ਉਹ ਇਲਾਜ ਹੁਣ ਸੀਆਰ ਆਫਿਸ ਤੋਂ ਸ਼ੁਰੂ ਹੋ ਜਾਇਆ ਕਰੇਗਾ। ਇਹ ਇਹਨਾਂ ਨੇ ਨਵਾਂ ਇੱਥੇ ਫੈਸਿਲਿਟੀ ਜਨਰੇਟ ਕੀਤੀ ਹੈ। ਸੋ ਇਹਦੇ ਲਈ ਮੈਂ ਸਾਡੇ ਸਿਹਤ ਮੰਤਰੀ ਸਾਹਿਬ ਦਾ, ਸਾਡੇ ਸਾਰੇ ਇੱਥੋਂ ਦਾ ਸਟਾਫ ਦਾ ਅ, ਬਹੁਤ ਧੰਨਵਾਦੀ ਹਾਂ। ਅ, ਉਹਦੇ ਬਾਰੇ ਇੱਕ ਨੋਟ ਬਣਾ ਕੇ ਮੈਂ ਮੰਤਰੀ ਜੀ ਨਾਲ ਹੁਣੇ ਗੱਲ ਕਰ ਲਈ ਹੈ। ਉਹ ਬੜੇ ਪੋਜ਼ਿਟਿਵ ਹੈ ਔਰ ਜੋ ਵੀ ਦਿੱਕਤਾਂ ਉਹਨਾਂ ਨੂੰ ਜਲਦੀ ਦੂਰ ਕਰ ਦਿੱਤਾ ਜਾਏਗਾ। Thank you.